Khalsa Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਦੀ ਬਹੁਤ ਹੀ ਪਿਆਰੀ ਗਾਇਨ ਕੀਤੀ ਹੋਈ ਰੀਤ ਸਿੱਖਾਂਗੇ ਅਤੇ ਗਾਵਾਂਗੇ। Amrit Bani Har Har ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਬਹੁਤ ਹੀ ਪੁਰਾਤਨ ਰੀਤ ਹੈ ਭਾਈ ਸਾਹਿਬ ਦੀ ਅਤੇ ਬਹੁਤ ਹੀ ਸੁੰਦਰ ਤਰੀਕੇ ਨਾਲ ਉਹਨਾਂ ਨੇ ਗਾਇਨ ਕੀਤੀ ਹੋਈ ਹੈ। ਮੈਂ ਪਹਿਲਾਂ ਥੋੜ੍ਹਾ ਜਿਹਾ ਅਸਥਾਈ ਅੰਤਰਾ ਗਾ ਕੇ ਦਿਖਾ ਦਿੰਦਾ ਅਤੇ ਉਸ ਤੋਂ ਬਾਅਦ ਆਪ ਜੀ ਨੂੰ ਸਿਖਾਵਾਂਗਾ ਜੀ ਹੌਲੀ ਹੌਲੀ ਕਰਕੇ ਇੱਕ ਇੱਕ ਉਂਗਲ ਨਾਲ। ਵੀਰਾਂ ਤੇ ਭੈਣਾਂ ਨੂੰ ਬੇਨਤੀ ਹੈ ਦੋਵੇਂ ਵੀਡੀਓ ਦੇਖਣ ਧਿਆਨ ਨਾਲ। ਆਪ ਜੀ ਦੋਵਾਂ ਵਾਸਤੇ ਇਸ ਵੀਡੀਓ 'ਚ ਲੈਸਨ ਹੈ। ਭੈਣਾਂ ਦਾ ਲੈਸਨ ਜਿਹੜਾ ਬਾਅਦ 'ਚ ਸ਼ੁਰੂ ਹੋਵੇਗਾ, ਪਹਿਲਾਂ ਵੀਰ ਦੇਖ ਲੈਣ। Amrit Bani Har Har ਤੇਰੀ, Amrit Bani Har Har ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। Amrit Bani Har Har ਤੇਰੀ, Amrit Bani Har Har ਤੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ, ਪਾਏ ਜੀਉ। Amrit Bani Har Har ਤੇਰੀ, Amrit Bani ਹਰ ਹਰ ਤੇਰੀ। ਆਓ ਜੀ, ਆਪਾਂ ਹੁਣ ਸਿੱਖਦੇ ਹਾਂ। ਪਹਿਲਾਂ ਵੀਰ ਦੇਖ ਲੈਣ, ਆਪ ਜੀ ਦਾ ਸਕੇਲ ਹੈ ਡੀ ਸ਼ਾਰਪ ਅਤੇ ਡੀ ਸ਼ਾਰਪ ਸਕੇਲ ਤੋਂ ਆਪਾਂ ਗਾਣਾ ਸਿੱਖ ਰਹੇ ਹਾਂ। ਭਾਈ ਸਾਹਿਬ ਨੇ ਇਹਨੂੰ ਤੀਜੇ ਕਾਲੇ ਤੋਂ ਪੜ੍ਹਿਆ ਹੋਇਆ ਜੀ, ਆਪਾਂ ਇੱਥੋਂ ਗਾਣਾ ਸਿੱਖ ਰਹੇ ਹਾਂ, ਠੀਕ ਹੈ। ਦੂਜੇ ਕਾਲੇ ਤੋਂ ਜਿਹੜੇ ਵੀਰਾਂ ਦਾ ਸਕੇਲ ਸੀ ਸ਼ਾਰਪ ਹੈ, ਉਹ ਸੁਰਾਂ ਦਾ ਤਰੀਕਾ ਦੇਖ ਲੈਣ। ਇਹ ਵੈਸੇ ਰਾਗ ਭੈਰਵੀ ਬਣ ਰਿਹਾ। ਜੇ ਆਪਾਂ ਇਹਦੀਆਂ ਸੁਰਾਂ ਦੇਖਦੇ ਹਾਂ ਤਾਂ ਇਹ ਰਾਗ ਭੈਰਵੀ ਦੀਆਂ ਸੁਰਾਂ ਲੱਗ ਰਹੀਆਂ ਨੇ। ਰੇ ਕੋਮਲ ਅਤੇ ਗਾ ਕੋਮਲ, ਧਾ ਕੋਮਲ, ਇਹ ਸਾਰੇ ਜਿਹੜੇ ਭੈਰਵੀ ਰਾਗ ਦੇ ਸਵਰ ਨੇ। ਦੇਖੋ ਜੀ, ਆਪਾਂ ਸਿੱਖ ਰਹੇ ਹਾਂ। Amrit Bani Har Har ਤੇਰੀ। ਫਿਰ ਦੇਖੋ ਜੀ, Amrit Bani Har Har ਤੇਰੀ। ਉਸ ਤੋਂ ਬਾਅਦ ਸੁਣ ਸੁਣ ਹੋਵੇ, ਸੁਣ ਸੁਣ ਹੋਵੇ ਪਰਮ ਗਤ ਮੇਰੀ, Amrit Bani Har Har ਤੇਰੀ। ਸੁਣ ਸੁਣ ਹੋਵੇ, ਦੇਖੋ ਦੁਬਾਰਾ ਦੇਖੋ ਜੀ। ਸੁਣ ਸੁਣ ਹੋਵੇ ਪਰਮ ਗਤ ਮੇਰੀ, Amrit Bani Har Har ਤੇਰੀ। ਹੁਣ ਦੇਖੋ ਅੰਤਰਾ ਆਏਗਾ ਜੀ ਅੱਗੇ, ਅੰਤਰਾ ਹੁੰਦਾ ਸ਼ੁਰੂ। ਜਲਨ ਬੁਝੀ, ਜਲਨ ਬੁਝੀ, ਸ਼ੀਤਲ ਹੋਏ ਮਨੁਆ। ਇਹ ਕ੍ਰਾਸ ਸੁਰਾਂ ਜਿਹੜੀਆਂ ਲਾਣੀਆਂ ਸਿੱਖ ਲਓ ਜੀ, ਇਹ ਸਰਗਮ ਦਾ ਰਿਆਜ਼ ਹੈ। ਜਲਨ ਬੁਝੀ, ਸ਼ੀਤਲ ਹੋਏ ਮਨੁਆ, ਧਾ ਪ ਮ ਪਾ ਮ ਮ ਗਾ ਗ ਪਾ ਪ ਮ ਮਾ ਪਾ ਮ ਗ ਮਾ ਗ ਰੇ ਗਾ ਰੇ ਸਾ। ਜਲਨ ਬੁਝੀ, ਸ਼ੀਤਲ ਹੋਏ ਮਨੁਆ, ਜਲਨ ਨ ਬੁਝੀ ਸ਼ੀਤਲ ਹੋਏ ਮਨੁਆ। ਇੱਥੇ ਰੁਕ ਜਾਣਾ ਦੂਜੀ ਵਾਰੀ। ਸਤਿਗੁਰ ਕਾ ਦਰਸ਼ਨ। ਹੁਣ ਇਹਦੇ ਵਿੱਚ ਧਾ ਸ਼ੁੱਧ ਵੀ ਲੱਗ ਗਿਆ, ਧਾ ਕੋਮਲ ਵੀ ਲੱਗ ਗਿਆ। ਦੇਖੋ ਜੀ, ਸਤਿਗੁਰ ਕਾ ਦਰਸ਼ਨ ਪਾਏ ਜੀਉ, ਪਾਏ ਜੀਉ। ਫਿਰ ਦੇਖੋ ਜੀ ਧਿਆਨ ਨਾਲ, ਔਖਾ ਹੈ। ਸਤਿਗੁਰ ਕਾ ਦਰਸ਼ਨ ਪਾਏ ਜੀਉ, ਪਾਏ ਜੀਉ Amrit Bani. ਇਹਦਾ ਮੈਂ ਆਪ ਜੀ ਨੂੰ ਸਲੋ ਬੀ ਪੀ ਐਮ ਕਰਕੇ ਸਿਖਾਇਆ, ਭਾਈ ਸਾਹਿਬ ਨੇ ਜ਼ਿਆਦਾ ਬੀ ਪੀ ਐਮ ਤੇ ਸਪੀਡ ਤੇ ਪੜ੍ਹਿਆ ਹੋਇਆ। ਇਸ ਕਰਕੇ ਬੇਨਤੀ ਹੈ ਕਿ ਆਪ ਜੀ ਨੇ ਉਹਨਾਂ ਦੇ ਅਸਲੀ ਜਿਹੜਾ ਉਹਨਾਂ ਦਾ ਸ਼ਬਦ ਹੈ ਉਹਨੂੰ ਜ਼ਰੂਰ ਸੁਣ ਲੈਣਾ ਅਤੇ ਉਸ ਅਨੁਸਾਰ ਗਾਉਣ ਦੀ ਕੋਸ਼ਿਸ਼ ਕਰਨੀ ਜੀ। ਭੈਣਾਂ ਦੇਖ ਲੈਣ, ਜਿਨ੍ਹਾਂ ਦਾ ਸਕੇਲ ਭੈਣਾਂ ਦਾ ਚੌਥਾ ਕਾਲਾ ਉਹ ਦੇਖ ਲੈਣ ਜੀ। ਆਪ ਜੀ ਦਾ ਰਾਗ ਹੈ ਜਿਹੜਾ ਭੈਰਵੀ ਬਣ ਜਾਏਗਾ ਇਸ ਤਰ੍ਹਾਂ, ਰੇ ਕੋਮਲ, ਗਾ ਕੋਮਲ, ਧਾ, ਨੀ ਕੋਮਲ ਤੇ ਸਾ। ਦੇਖੋ ਜੀ, Amrit Bani Har Har ਤੇ। ਫਿਰ ਦੇਖੋ ਜੀ, Amrit Bani Har Har ਤੇ ਸੁਣ ਸੁਣ ਹੋਵੇ, ਸੁਣ ਸੁਣ ਹੋਵੇ ਪਰਮ ਗਤ ਮੇਰੀ Amrit Bani Har Har ਤੇ। ਉਸ ਤੋਂ ਬਾਅਦ ਆਪ ਜੀ ਨੇ ਅੰਤਰਾ ਦੇਖ ਲੈਣਾ ਜੀ। ਅੰਤਰਾ ਮੈਂ ਕਿਸ ਤਰ੍ਹਾਂ ਗਾਇਨ ਕਰ ਰਿਹਾ। ਜਲਨ ਬੁਝੀ, ਮਾਂ ਤੋਂ ਸ਼ੁਰੂ ਹੋਣਾ ਜੀ ਅੰਤਰਾ। ਜਲਨ ਬੁਝੀ ਸ਼ੀਤਲ ਹੋਏ ਮਨੁਆ। ਇਹ ਸਿੱਖ ਲੈਣੇ ਸਰਗਮ ਆਪ ਜੀ ਨੇ। ਪਾ ਪ ਮ ਗ ਮ ਗ ਰੇ ਗ ਰੇ ਸਾ, ਪਾ ਪ ਮ ਗ ਮ ਗ ਰੇ ਗ ਰੇ ਸਾ। ਜਲਨ ਬੁਝੀ ਸ਼ੀਤਲ ਹੋਏ ਮਨੁਆ ਜਲ ਨ ਬੁਝੀ, ਸ਼ੀਤਲ ਹੋਏ ਮਨੁਆ। ਦੂਜੀ ਵਾਰੀ ਇੱਥੇ ਰੁਕ ਜਾਣਾ। ਸਤਿਗੁਰ ਕਾ ਸਤਿਗੁਰ ਕਾ ਦਰਸ਼ਨ, ਸਤਿਗੁਰ ਕਾ ਦਰਸ਼ਨ। ਦੇਖੋ ਧਾ ਕੋਮਲ ਵੀ ਹੈ, ਧਾ ਸ਼ੁੱਧ ਵੀ ਹੈ, ਨਹੀਂ ਕੋਮਲ। ਸਤਿਗੁਰ ਕਾ ਦਰਸ਼ਨ ਪਾਏ ਜੀਉ, ਪਾਏ ਜੀਉ, Amrit Bani Har Har ਤੇ। ਇਸ ਤਰੀਕੇ ਨਾਲ ਆਪ ਜੀ ਸਾਰਾ ਸ਼ਬਦ ਗਾ ਲੈਣਾ ਜੀ। ਆਪ ਜੀ ਨੇ ਅਸਲੀ ਓਰੀਜਨਲ ਜਿਹੜਾ ਸ਼ਬਦ ਹੈ ਭਾਈ ਸਾਹਿਬ ਦਾ, ਉਹਨੂੰ ਜ਼ਰੂਰ ਸੁਣ ਲੈਣਾ ਤਾਂ ਕਿ ਆਪ ਜੀ ਨੂੰ ਗਾਣ ਦਾ ਤਰੀਕਾ ਪਤਾ ਲੱਗ ਜਾਏ ਕੀ ਹੈ ਜੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।